ਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਸਜੀ ਹੋਈ ਸਾਧ ਸੰਗਤ, ਗੁਰਦੇਵ ਜੀ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚੋਂ ਉਹ ਕਥਾ ਸਰਵਣ ਕਰਾਂਗੇ ਜਦੋਂ ਬਹਾਦਰ ਸ਼ਾਹ ਨੇ ਸੰਗਤ ਵਿੱਚ ਆਈ ਇੱਕ ਸਿੱਖ ਲੜਕੀ ਨੂੰ ਗਲਤ ਨਿਗਾਹ ਦੇ ਨਾਲ ਤੱਕਿਆ ਤੇ ਦਸਵੇਂ ਪਾਤਸ਼ਾਹ ਜੀ ਨੇ ਕਿਵੇਂ ਉਹਨੂੰ ਸੁਮੱਤ ਬਖਸ਼ੀ ਸੀ ਬਹਾਦਰ ਸ਼ਾਹ ਰਾਜੇ ਨੂੰ। ਕਿਉਂਕਿ ਜਿਹੜੇ ਰਾਜੇ ਹੁੰਦੇ ਆ, ਇਹਨਾਂ ਕੋਲ ਮਾਇਆ ਤਾਂ ਬਹੁਤ ਹੁੰਦੀ ਆ, ਕਈ ਵਾਰੀ ਇਹਨਾਂ ਕੋਲ ਧਰਮ ਨਹੀਂ ਹੁੰਦਾ, ਇਹ ਇਖਲਾਕ ਤੋਂ, ਚਰਿੱਤਰ ਤੋਂ ਡਿੱਗ ਪੈਂਦੇ ਆ। ਤੇ ਮਹਾਰਾਜ ਨੇ ਆਪਣੀ ਧੀ, ਆਪਣੀ ਉਸ ਸਿੱਖ ਦੀ ਰੱਖਿਆ ਕਿਵੇਂ ਕੀਤੀ ਤੇ ਬਹਾਦਰ ਸ਼ਾਹ ਨੂੰ ਸੁਮੱਤ ਕਿਵੇਂ ਬਖਸ਼ੀ ਆ, ਇਹ ਸਾਰਾ ਪ੍ਰਸੰਗ ਅੱਜ ਆਪਾਂ ਜੀ ਸਰਵਣ ਕਰਾਂਗੇ। ਆਓ ਜੀ ਗੁਰਮੁਖ ਪਿਆਰਿਓ, ਇਹ ਕਥਾ ਕਿਵੇਂ ਕਿਵੇਂ ਹੋਈ ਆ, ਪੂਰੇ ਧਿਆਨ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਆਪਾਂ ਸਰਵਣ ਕਰੀਏ, ਫਿਰ ਸਾਨੂੰ ਹੋਰ ਵੀ ਜ਼ਿਆਦਾ ਸਮਝ ਲੱਗੇਗੀ। ਗੁਰਮੁਖ ਪਿਆਰਿਓ, ਕਵੀ ਜੀ ਫਰਮਾਉਂਦੇ ਆ, ਨਾਮ ਜਵਾਹਰ ਸਿੰਘ ਜਿਸ ਜੜੀਆ ਸਿੱਖ ਸੁਨਿਆਰ। ਇੱਕ ਸਿੱਖ ਸੀ, ਉਹਦਾ ਨਾਮ ਸੀ ਭਾਈ ਜਵਾਹਰ ਸਿੰਘ। ਗੋਤ ਦਾ ਸੁਨਿਆਰਾ ਸਿੱਖ ਸੀਗਾ। ਉਹਦੀ ਜਵਾਨ ਪੁੱਤਰੀ ਬਹੁਤ ਸੁੰਦਰ ਸੀਗੀ, ਮਾਨੋ ਜਿਵੇਂ ਰਾਜਕੁਮਾਰੀ ਹੁੰਦੀ ਆ। ਹੁਣ ਪ੍ਰਮਾਤਮਾ ਕਿਸੇ ਨੂੰ ਰੰਗ ਰੂਪ, ਕਿਉਂਕਿ ਉਹਦੇ ਤੋਂ ਹੀ ਆਪਾਂ ਨੂੰ ਮਿਲਦੇ ਆ ਨੈਣ ਨਕਸ਼, ਕਿਸੇ ਨੂੰ ਮਹਾਰਾਜ ਸੁਹੱਪਣ ਬਹੁਤ ਜ਼ਿਆਦਾ ਬਖਸ਼ ਦਿੰਦਾ ਹੈ। ਐਵੇਂ ਉਹ ਜਿਹੜੀ ਪੁੱਤਰੀ ਆ ਨਾ, ਉਹ ਸੁਨਿਆਰੇ ਸਿੱਖ ਦੀ, ਜਵਾਹਰ ਸਿੰਘ ਜੀ ਦੀ, ਉਹ ਰਾਜਕੁਮਾਰੀਆਂ ਵਰਗੀ ਸੀਗੀ। ਗੁਰੂ ਮਹਾਰਾਜ ਉਦੋਂ ਦੀਵਾਨ ਸਜਾਉਂਦੇ ਹੁੰਦੇ, ਮਹਾਰਾਜ ਜੀ ਦੇ ਦਰਸ਼ਨ ਕਰਨ ਲਈ ਸੰਗਤਾਂ ਵੀ ਆਉਂਦੀਆਂ। ਸੋ ਦਰਸ਼ਨ ਹਿਤ ਚੱਲ ਕਰ ਆਈ। ਇਹ ਭਾਈ ਜਵਾਹਰ ਸਿੰਘ ਦੀ ਧੀ ਵੀ ਉੱਥੇ ਆਈ ਆ, ਮਹਾਰਾਜ ਲਈ ਸੁੰਦਰ ਵਸਤਰ ਉਪਹਾਰ ਲੈ ਕੇ ਆਈ ਆ। ਚਰਨਾਂ ਕਮਲਾਂ ਤੇ ਨਮਸਕਾਰ ਕਰਕੇ ਦਰਸ਼ਨ ਕਰ ਰਹੀ ਸੀਗੀ। ਕਈ ਸਿੰਘ ਵੀ ਕੋਲ ਬੈਠੇ ਸੀਗੇ। ਬਾਗ ਦੇ ਵਿੱਚ ਇੱਕ ਸੁੰਦਰ ਦਰਖਤ ਦੇ ਥੱਲੇ ਸਾਰੇ ਹੀ ਬਿਰਾਜ ਰਹੇ ਸੀਗੇ ਤੇ ਬਹਾਦਰ ਸ਼ਾਹ ਸਹਿਜ ਸੁਭਾਏ ਸੈਰ ਕਰਦਾ ਕਰਦਾ ਨਾ ਉੱਥੇ ਕਵੀ ਸੰਤੋਖ ਸਿੰਘ ਜੀ ਕਹਿੰਦੇ ਪਹੁੰਚ ਗਿਆ। ਸ਼ਾਹ ਬਹਾਦਰ ਸਹਿਜ ਸੁਭਾਏ ਫਿਰਤ ਸੈਲ ਹਿਤ ਹੇਰਤ ਥਾਏ। ਇਹ ਹੁਣ ਰਾਜੇ ਜਿਹੜੇ ਆ, ਇਹ ਚੱਕਰਵਰਤੀ ਹੁੰਦੇ ਆ, ਇਹ ਆਪਣਾ ਰਾਜ ਭਾਗ ਵਧਾਉਣ ਲਈ ਇੱਧਰੋਂ ਉੱਧਰ, ਸੱਜਿਓਂ ਖੱਬੇ, ਖੱਬਿਓਂ ਸੱਜੇ ਜਾਂਦੇ ਰਹਿੰਦੇ ਆ। ਇਸ ਤਰ੍ਹਾਂ ਭਾਈ ਉਹ ਉੱਥੇ ਨਾ ਜਾਣਾ ਕੀਤਾ। ਜਦੋਂ ਬਾਗ ਦੇ ਨੇੜੇ ਚੱਲ ਕੇ ਆਇਆ ਤਾਂ ਉਹਨੂੰ ਪਤਾ ਲੱਗਾ ਕਿ ਇੱਥੇ ਗੁਰੂ ਜੀ ਰਹਿੰਦੇ ਆ।
ਗੁਰੂ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦਾ ਉਹਦਾ ਵੀ ਮਨ ਬਣ ਗਿਆ। ਘੋੜੇ ਤੋਂ ਉਤਰ ਕੇ ਆਇਆ ਤੇ ਬਾਗ ਦੇ ਵਿੱਚ ਜਿੱਥੇ ਮਹਾਰਾਜ ਨੇ ਸੋਹਣਾ ਦੀਵਾਨ ਸਜਾਇਆ, ਉੱਥੇ ਆ ਗਿਆ। ਗੁਰੂ ਮਹਾਰਾਜ ਜੀ ਦਾ ਇਹ ਧਰਮ ਆ, ਗੁਰੂ ਸਾਹਿਬ ਜੀ ਆਇਆਂ ਦਾ ਸਤਿਕਾਰ ਕਰਦੇ ਆ। ਮਹਾਰਾਜ ਨੇ ਉੱਥੇ ਵਸਤਰ ਵਿਛਾ ਕੇ ਸੋਹਣਾ ਫਰਸ਼ ਤਿਆਰ ਕਰਵਾਇਆ ਸੀਗਾ। ਇਹ ਆਇਆ, ਇਹਨੇ ਆ ਕੇ ਮਹਾਰਾਜ ਨੂੰ ਬੰਦਨਾ ਕੀਤੀ ਆ। ਸਤਿਗੁਰੂ ਮਹਾਰਾਜ ਨੇ ਬੈਠਣ ਲਈ ਕਹਿ ਦਿੱਤਾ। ਤਤਛਿਨ ਆਨ ਬੰਦਨਾ ਕੀਨ, ਪ੍ਰਭੂ ਬਿਠਾਇਓ ਆਦਰ ਦੀਨ। ਸਾਰੇ ਲੋਕ ਖੜੇ ਆ, ਗੁਰੂ ਜੀ ਅਤੇ ਬਾਦਸ਼ਾਹ ਨੂੰ ਵੇਖ ਰਹੇ ਆ ਤੇ ਸਿੱਖ ਦੀ ਜਿਹੜੀ ਲੜਕੀ ਆ ਕੋਲ ਬੈਠੀ ਰਹੀ ਆ, ਉੱਠ ਕੇ ਉਹ ਕਿੱਧਰੇ ਵੀ ਨਹੀਂ ਗਈ। ਭਾਈ ਜਵਾਹਰ ਸਿੰਘ ਦੀ ਧੀ ਵੀ ਆਈ ਹੋਈ ਆ ਨਾ ਉੱਥੇ, ਜਿਹੜੀ ਸਭ ਤੋਂ ਪਹਿਲਾਂ ਚੱਲ ਕੇ ਆਈ ਆ। ਉਹਨੇ ਕਿਹਾ ਵੀ ਸੰਗਤ ਵਿੱਚ ਮੈਂ ਕੀਰਤਨ ਕਥਾ ਸੁਣ ਕੇ ਹੀ ਜਾਵਾਂਗੀ। ਬਹਾਦਰ ਸ਼ਾਹ ਜਦੋਂ ਆਇਆ ਨਾ, ਸ਼ਾਹ ਬਹਾਦਰ ਜਬੈ ਬਿਲੋਕੀ, ਸੁੰਦਰ ਰੂਪ ਚਾਹੇ ਵਿਸ਼ਯੋ ਕੀ। ਜਦੋਂ ਬਹਾਦਰ ਸ਼ਾਹ ਨੇ ਲੜਕੀ ਨੂੰ ਵੇਖਿਆ, ਉਹਦੇ ਰੂਪ ਤੇ ਮੋਹਿਤ ਹੋ ਗਿਆ। ਭਾਵ ਕਿ ਇਹ ਕਾਮ ਵਾਸ਼ਨਾ ਦੇ ਵੱਸ ਹੋ ਗਿਆ। ਹੁਣ ਕਾਮ ਵਾਸ਼ਨਾ ਇੱਕ ਬਹੁਤ ਵੱਡਾ ਵਿਕਾਰ ਆ, ਅਸੀਂ ਇਹ ਸਾਰੇ ਹੀ ਜਾਣਦੇ ਹਾਂ। ਜਿਹੜਾ ਵੀ ਬੰਦਾ ਕਾਮ ਦੇ ਅਧੀਨ ਹੋ ਜਾਂਦਾ, ਉਹ ਬੇਵਸ ਹੋ ਜਾਂਦਾ। ਇਹ ਅੱਗੇ ਇੱਕ ਬਹੁਤ ਵੱਡਾ ਵਿਕਾਰ ਹੈ ਵੀ ਸਭ ਤੋਂ ਪਹਿਲਾਂ ਆਪਾਂ ਇਹਦਾ ਨਾਮ ਹੀ ਲੈਂਦੇ ਹਾਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਬਾਕੀ ਸਾਰਿਆਂ ਦਾ ਬਾਅਦ ਵਿੱਚ ਲੈਂਦੇ ਹਾਂ। ਇਵੇਂ ਫਿਰ ਇਹ ਜਿਹੜਾ ਬਹਾਦਰ ਸ਼ਾਹ ਸੀਗਾ, ਇਹ ਕਾਮ ਦੇ ਵੱਸ ਹੋ ਗਿਆ। ਬਹਾਦਰ ਸ਼ਾਹ ਨੇ ਜਦੋਂ ਉਹ ਭਾਈ ਜਵਾਹਰ ਸਿੰਘ ਦੀ ਲੜਕੀ ਨੂੰ ਦੇਖਿਆ ਨਾ, ਉਹਨੂੰ ਬਾਰ-ਬਾਰ ਵੇਖਣ ਦੀ ਰੁਚੀ ਬਹੁਤ ਵਧੀ ਆ। ਭਇਓ ਲੁਭਾਏ ਮਾਨ ਤਤਕਾਲਾ, ਦੇਖ ਚਕੋਰ ਚੰਦ ਕੀ ਢਾਲਾ। ਜਿਵੇਂ ਚਕੋਰ ਤੇ ਚੰਦ, ਇਹਨਾਂ ਦਾ ਆਪਸ ਵਿੱਚ ਇਹ ਹੁੰਦਾ ਨਾ ਵੀ ਚਕੋਰ ਚੰਦ ਨੂੰ ਵੇਖੀ ਜਾਂਦਾ, ਵਾਰ-ਵਾਰ ਵੇਖੀ ਜਾਂਦਾ। ਇਸੇ ਤਰ੍ਹਾਂ ਗੁਰੂ ਤੋਂ ਝਿਜਕ ਵੀ ਆ ਰਹੀ ਸੀਗੀ, ਪਰ ਮੁੜ-ਮੁੜ ਦੇਖਣ ਨੂੰ ਬਹਾਦਰ ਸ਼ਾਹ ਦਾ ਦਿਲ ਵੀ ਕਰੇ। ਬੇਵਸ ਹੋ ਗਿਆ ਸੀਗਾ, ਮਨ ਫੇਰਿਆ ਨਹੀਂ ਸੀ ਫਿਰਦਾ। ਭਇਓ ਬਿਵਸ ਮਨ ਫਿਰਿਓ ਨਾ ਫੇਰਾ। ਕਈ ਵਾਰੀ ਮਨ ਨਾ ਮੁੜਦਾ ਹੀ ਨਹੀਂ, ਆਦਤ ਪੈ ਜਾਂਦੀ ਬੰਦੇ ਨੂੰ। ਆਦਤਾਂ ਦੀ ਇੱਕ ਉਮਰ ਹੁੰਦੀ ਆ, ਜਦੋਂ ਇਹ ਬੁੱਢੀਆਂ ਹੋ ਜਾਂਦੀਆਂ, ਇਹਨਾਂ ਨੂੰ ਬਦਲਣਾ ਬਹੁਤ ਔਖਾ। ਵੇਖਣ ਦੇ ਲਾਲਚ ਵਿੱਚ ਹੀ ਲੱਗ ਗਿਆ। ਗੱਲਾਂ ਕਰੀ ਜਾਵੇ ਮਹਾਰਾਜ ਦੇ ਨਾਲ, ਦੇਖੀ ਉੱਧਰ ਜਾਵੇ। ਗੱਲਾਂ ਕਰੀ ਜਾਵੇ ਆਪਦੇ ਵਜ਼ੀਰਾਂ ਦੇ ਨਾਲ ਜਿਹੜੇ ਉਮਰਾਵ ਆਏ ਵੀ ਸੀ, ਝਾਕੀ ਉੱਧਰ ਜਾਵੇ। ਤਾਂ ਬਹਾਦਰ ਸ਼ਾਹ ਫਿਰ ਪੁੱਛਣ ਲੱਗਾ ਜਾਣ ਬੁੱਝ ਕੇ, ਉਹ ਗੱਲਾਂ ਵਿੱਚ ਤਾਂ ਉਹਦੇ ਧਰਮ ਆ, ਪਰ ਅੰਦਰ ਉਹਦੇ ਕਾਮ ਵਾਸ਼ਨਾ ਚੱਲ ਰਹੀ ਆ। ਬੂਝਨ ਲੱਗਿਓ ਹਮਰੇ ਮਤ ਮਾ ਕੈ, ਮਹਾਰਾਜ ਨੂੰ ਕਹਿੰਦਾ, ਸਤਿਗੁਰੂ ਜੀ, ਸਾਡੇ ਮੱਤ ਵਿੱਚ ਜਿਹੜਾ ਬੰਦਾ ਕਲਮਾ ਪੜ੍ਹਦਾ ਉਹ ਦੋਜ਼ਖ ਵਿੱਚ ਨਹੀਂ ਪੈਂਦਾ, ਉਹ ਸਵਰਗਾਂ ਵਿੱਚ ਜਾਂਦਾ। ਭਾਵ ਉਹਦਾ ਇਹ ਸੀਗਾ ਵੀ ਉਹ ਸਵਰਗ ਭੋਗਦਾ।
ਨਰਕਾਂ ਵਿੱਚ ਨਹੀਂ ਜਾਂਦਾ। ਸੁਣ ਗੁਰ ਕਹਿਓ ਨਾ ਇਮ ਬਨ ਆਵੈ, ਜਥਾ ਕਰਮ ਕਰ ਤਥਾ ਸੋ ਪਾਵੈ। ਮਹਾਰਾਜ ਕਹਿੰਦੇ ਭਾਈ ਇਹ ਤਾਂ ਜਿਹੋ ਜਿਹੇ ਜਿਹਦੇ ਕਰਮ ਆ ਨਾ, ਉਹੋ ਜਿਹਾ ਬੰਦਾ ਜੋ ਕਰਦਾ ਉਹੋ ਜਿਹਾ ਫਲ ਪਾ ਲੈਂਦਾ ਹੈ। ਜਿਹੜਾ ਬੰਦਾ ਕਲਮਾ ਪੜ੍ਹ ਕੇ ਖੋਟ ਕਮਾਉਂਦਾ, ਉਹਨੂੰ ਨਰਕ ਵੀ ਜਗ੍ਹਾ ਨਹੀਂ ਮਿਲਦੀ ਨਰਕਾਂ 'ਚ ਵੀ, ਉਹ ਤਾਂ ਹੋਰ ਪਾਪਾਂ ਦਾ ਅਧਿਕਾਰੀ ਆ। ਹੁਣ ਆਪਾਂ ਇੱਥੇ ਕਹਿ ਦਈਏ ਵੀ ਕੋਈ ਬੰਦਾ ਬਾਣੀ ਨਹੀਂ ਪੜ੍ਹਦਾ, ਵਿਕਾਰ ਕਰਦਾ, ਆਪਾਂ ਕਹਿੰਦੇ ਚੱਲ ਇਹਨੂੰ ਤਾਂ ਸਮਝ ਨਹੀਂ ਸੀ। ਇੱਕ ਬੰਦਾ ਪੜ੍ਹਿਆ ਲਿਖਿਆ ਹੋਵੇ, ਜਿਹਨੂੰ ਬਾਣੀ ਦੀ ਸਮਝ ਹੋਵੇ, ਉਹ ਬੰਦਾ ਵਿਕਾਰੀ ਬਣ ਜੇ, ਕਿੱਡੀ ਮਾੜੀ ਗੱਲ ਆ ਇਹ। ਤਾਂ ਮਹਾਰਾਜ ਕਹਿੰਦੇ ਭਾਈ ਤਾਂ ਕਰਮ ਹੁੰਦੇ ਆ ਬਾਦਸ਼ਾਹ ਜੀ, ਜੋ ਜਿਹੋ ਜਿਹੇ ਕਰਦਾ ਉਹੋ ਜਿਹਾ ਪਾ ਲੈਂਦਾ ਹੈ। ਗੁਰੂ ਸਾਹਿਬ ਜੀ ਕਹਿੰਦੇ ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਫੇਰ ਕਹਿਣ ਲੱਗਾ ਇਹ ਝੂਠ ਕਿਹਾ ਕਿ ਸੱਚ ਆਖਿਆ? ਅਸੀਂ ਮਨ ਵਿੱਚ ਜਾਣ ਕੇ ਪਤਾ ਲਈਏ, ਜਾਣਨ ਤੋਂ ਬਗੈਰ ਪ੍ਰਤੀਤ ਨਹੀਂ ਨਾ ਆਉਂਦੀ। ਮਨ ਦੀ ਭਾਵਨਾ ਕਿਸੇ ਦੀ ਕਿੱਦਾਂ ਦੀ ਆ, ਗੁਰੂ ਨੂੰ ਤਾਂ ਸਭ ਪਤਾ। ਪਰ ਇੱਥੇ ਜਿਹੜਾ ਬਹਾਦਰ ਸ਼ਾਹ ਵਾ, ਉਹਨੂੰ ਇਹ ਗੱਲ ਦਾ ਜਿਹੜਾ ਬਿਲਕੁਲ ਵੀ ਬੋਧ ਨਹੀਂ ਹੈਗਾ, ਬਿਲਕੁਲ ਵੀ ਉਹਨੂੰ ਯਕੀਨ ਨਹੀਂ ਹੈਗਾ ਵੀ ਗੁਰੂ ਦੀ ਪਹੁੰਚ ਮੇਰੇ ਮਨ ਤੱਕ ਆ, ਵੀ ਮੈਂ ਉਹ ਲੜਕੀ ਬਾਰੇ ਸੋਚੀ ਜਾਂਦਾ, ਉਹਨੂੰ ਨਹੀਂ ਪਤਾ, ਉਹ ਆਪਦੀਆਂ ਗੱਲਾਂ ਕਰੀ ਜਾਂਦਾ। ਫਿਰ ਮਹਾਰਾਜ ਨੇ ਖਜ਼ਾਨਚੀ ਨੂੰ ਬੁਲਾਇਆ, ਨੇੜੇ ਵੇਖ ਕੇ ਮਹਾਰਾਜ ਜੀ ਉਹਨੂੰ ਕਹਿਣ ਲੱਗੇ ਨਾ ਵੀ ਇੱਕ ਚਾਂਦੀ ਦਾ ਰੁਪਈਆ ਖਜ਼ਾਨੇ 'ਚ ਪਿਆ, ਉਹਦੇ ਉੱਪਰ ਕਲਮਾ ਤੇ ਹਿਜਰੀ ਸੰਨ ਲਿਖਿਆ। ਇਹ ਰੁਪਈਏ ਨੂੰ ਆਪਣੇ ਹੱਥ 'ਚ ਲੈ ਜਾਓ, ਬਾਜ਼ਾਰ ਵਿੱਚੋਂ ਇਹਨੂੰ ਭਨਾ ਕੇ ਟਕੇ ਲਿਆਓ ਇਹਦੇ। ਜਿਵੇਂ ਆਪਣੇ ਕੋਲ 10 ਰੁਪਈਏ ਹੋਣ ਤੇ ਆਪਾਂ ਕਹਿ ਦਈਏ ਵੀ ਰੁਪਈਆ ਰੁਪਈਆ ਕਰਕੇ 10 ਸਿੱਕੇ ਲਿਆਉਣੇ ਉਹਦੇ। ਇੱਦਾਂ ਮਹਾਰਾਜ ਨੇ ਫਿਰ ਡਿਊਟੀ ਲਾਈ। ਬਾਦਸ਼ਾਹ ਇੱਥੇ ਬੈਠੇ ਆ, ਬਹਾਦਰ ਸ਼ਾਹ ਆਏ ਹੋਏ ਆ, ਤੁਸੀਂ ਜਾਓ ਤੇ ਸਾਡੇ ਪਾਸ ਹੁਣੇ ਲੈ ਕੇ ਆਓ। ਗੁਰੂ ਦੀ ਆਗਿਆ ਪਾ ਕੇ ਖਜ਼ਾਨਚੀ ਗਿਆ ਬਾਜ਼ਾਰ ਵਿੱਚ, ਜਾ ਕੇ ਉੱਥੇ ਰੁਪਈਆ ਦਿੱਤਾ। ਇਸਕੇ ਟਕੇ ਦੇਹੋ ਗਿਨ ਮੋਹੀ, ਜੇਤਕ ਭਾਉ ਬਿਕਤ ਇਤ ਹੋਹੀ। ਕਹਿੰਦਾ ਜੀ ਇਹਦੇ ਟਕੇ ਮੈਨੂੰ ਗਿਣ ਕੇ ਦੇ ਦਿਓ, ਜਿਹੜੇ ਭਾਅ ਇੱਧਰ ਵਿਕਦੇ ਆ ਉਹੀ ਭਾਅ ਦੇ ਦਿਓ। ਉਹ ਦੁਕਾਨਦਾਰ ਨੇ ਵੇਖ ਕੇ ਰੁਪਈਆ ਵਗਾਹ ਕੇ ਮਾਰਿਆ। ਕਹਿੰਦਾ ਭਾਈ ਇਹ ਤਾਂ ਖੋਟਾ ਸਿੱਕਾ ਵਾ, ਇਹ ਖੋਟੇ ਨ ਚਲੇ ਥਾਈ, ਇਹ ਖੋਟੇ ਸਿੱਕੇ ਇੱਧਰ ਨਹੀਂ ਚੱਲਦੇ। ਇਸ ਪ੍ਰਕਾਰ ਉਹ ਖਜ਼ਾਨਚੀ 4-5 ਹੱਟੀਆਂ ਤੇ ਗਿਆ, ਪਰ ਕਿਸੇ ਨੇ ਵੀ ਉਹਦਾ ਰੁਪਈਆ ਨਹੀਂ ਫੜਿਆ। ਖਜ਼ਾਨਚੀ ਥੱਕ ਕੇ ਹਾਰ ਕੇ ਵਾਪਸ ਆ ਗਿਆ ਤੇ ਮਹਾਰਾਜ ਨੂੰ ਆਖਿਆ, ਗੁਰੂ ਜੀ ਇਹਨੂੰ ਕੋਈ ਦੁਕਾਨਦਾਰ ਨਹੀਂ ਲੈਂਦਾ, ਇਹਨੂੰ ਕਹਿੰਦੇ ਖੋਟਾ ਵਾ। ਟਕੇ ਦੇਣੇ ਤਾਂ ਕਿਤੇ ਰਹੇ, ਝਿੜਕ ਕੇ ਕਹਿੰਦੇ ਆ ਤੈਨੂੰ ਨਹੀਂ ਪਤਾ ਕਦੋਂ ਦਾ ਇਹ ਨੋਟ ਬੰਦ ਹੋਏ ਵੇ ਆ, ਇਹ ਕਦੋਂ ਦੇ ਸਿੱਕੇ ਬੰਦ ਹੋਏ ਆ, ਤੂੰ ਇੱਥੇ ਚੱਕੀ ਫਿਰਦਾ। ਤਾਂ ਇਹ ਸੁਣ ਕੇ ਖਜ਼ਾਨਚੀ ਦੇ ਪਾਸੋਂ ਮਹਾਰਾਜ ਨੇ ਖੋਟਾ ਰੁਪਈਆ ਹੱਥ 'ਚ ਲੈ ਲਿਆ, ਤਲੀ ਤੇ ਰੱਖਿਆ। ਕਹਿੰਦੇ ਦਿੱਲੀ ਦੇ ਬਾਦਸ਼ਾਹ, ਸੁਣ ਕੋਸ਼ਪ ਤੇ ਲਰ ਕਰ ਹਾਥ, ਬੋਲੇ ਗੁਰ ਸੁਣ ਦਿੱਲੀ ਨਾਥ। ਵੀ ਜਿਨ੍ਹਾਂ ਦਾ ਮੱਤ ਆ ਵੀ ਕਲਮਾ ਪੜ੍ਹੇ ਤੋਂ ਬੰਦਾ ਸਵਰਗਾਂ ਵਿੱਚ ਚਲਿਆ ਜਾਂਦਾ ਹੈ, ਉਹਨਾਂ ਦਾ ਰਾਜ ਕਿਤੇ ਟੁੱਟਾ ਨਹੀਂ, ਹਲੇ ਕਾਇਮ ਆ। ਭਾ ਮੁਸਲਮਾਨਾਂ ਦਾ ਹੀ ਰਾਜ ਆ, ਕਿਉਂਕਿ ਪਹਿਲਾਂ ਔਰੰਗਜ਼ੇਬ ਰਾਜ ਕਰ ਗਿਆ ਸੀਗਾ, ਫਿਰ ਹੁਣ ਬਹਾਦਰ ਸ਼ਾਹ ਗੱਦੀ ਤੇ ਮਹਾਰਾਜ ਨੇ ਬਿਠਾਇਆ ਸੀ ਇਹਨੂੰ। ਕਹਿੰਦੇ ਤੁਹਾਡਾ ਹੀ ਰਾਜ ਆ, ਦੇਖੋ ਵੀ ਤੁਹਾਡਾ ਹੀ ਬਾਜ਼ਾਰ ਆ, ਰੁਪਈਏ ਉੱਤੇ ਲਿਖੀਆਂ ਹੋਈਆਂ ਕਲਮਾਂ ਨੇ, ਇਹ ਦਿਨਾਰ ਚੱਲਦੇ ਨਹੀਂ ਹੈਗੇ, ਇਹ ਖੋਟੇ ਆ ਸਾਰੇ। ਕਹਿੰਦੇ ਆ ਕਿਸੇ ਨੇ ਵੀ ਇਹਨੂੰ ਦੁਕਾਨਦਾਰ ਨੇ ਲਿਆ ਨਹੀਂ, ਖੋਟਾ ਖੋਟਾ ਕਹਿ ਦਿੱਤਾ। ਜਿੱਥੇ ਤੁਰਕਾਂ ਦਾ ਰਾਜ ਚੱਲਦਾ ਉੱਥੇ ਇਹ ਸਿੱਕੇ ਨਹੀਂ ਚੱਲਦੇ। ਸਮਾਂ ਪਾ ਕੇ ਹਰ ਚੀਜ਼ ਦਾ ਮੁੱਲ ਬਦਲ ਜਾਂਦਾ ਹੈ, ਇਸ ਕਰਕੇ ਆਪਾਂ ਹੋਰ ਕਿਸੇ ਨੂੰ ਕੀ ਕਹਿ ਦਾਂਗੇ। ਤਾਂ ਭਾਈ ਇਹ ਤੁਸੀਂ ਕਹਿੰਦੇ ਹੋ ਕਲਮਾਂ ਜਿਹੜੀਆਂ ਇੱਕ ਸਿੱਕੇ ਤੇ ਲਿਖੀਆਂ ਹੋਈਆਂ, ਤੇ ਗੁਰਮੁਖ ਪਿਆਰਿਓ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਕਹਿੰਦੇ ਇੱਕ ਪਾਸੇ ਉਹ ਬੰਦੇ ਤੇ ਕਲਮਾਂ ਅੰਦਰ ਪੜ੍ਹੀਆਂ ਹੋਈਆਂ ਪਰ ਮਨ 'ਚ ਖੋਟ ਆ। ਗੁਰੂ ਸਾਹਿਬ ਜੀ ਤਾਂ ਇਹਨੂੰ ਕਹਿ ਰਹੇ ਬਹਾਦਰ ਸ਼ਾਹ ਨੂੰ ਵੀ ਤੂੰ ਗੱਲਾਂ ਧਰਮ ਕਰਮ ਦੀਆਂ ਕਰਦਾ ਪਰ ਤੇਰੇ ਅੰਦਰ ਅਜੇ ਖੋਟ ਆ। ਕਰ ਤੂੰ ਧਰਮ ਦੀ ਗੱਲ ਰਿਹਾ, ਕੁਰਾਨ ਦੀ, ਅੱਲਾ ਦੀ, ਖੁਦਾ ਦੀ, ਦੇਖੀ ਤੂੰ ਲੜਕੀ ਵੱਲ ਜਾਨਾ, ਇਹ ਕਿਵੇਂ ਤੇਰੀ ਮਦਦ ਕਰ ਦੂਗੀ? ਇਹੋ ਜਿਹੀ ਵਾਰਤਾਲਾਪ ਕਲਮਾ ਕਿਵੇਂ ਸਹਾਇਤਾ ਕਰ ਦੂਗੀ ਜੇ ਮਨ 'ਚ ਹੀ ਖੋਟ ਹੋਵੇ? ਜਿੱਥੇ ਪਰਮੇਸ਼ਰ ਦੀ ਦਰਗਾਹ ਨਾ, ਉੱਥੇ ਕੱਲੀ ਕੱਲੀ ਚੀਜ਼ ਬਾਰੇ ਪਤਾ ਲੱਗ ਜਾਂਦਾ ਵੀ ਇਹ ਕਰਦਾ ਕੀ ਆ, ਸੋਚਦਾ ਕੀ ਆ ਤੇ ਚਾਹੁੰਦਾ ਕੀ ਆ। ਕਿਉਂਕਿ ਆਪਾਂ ਉਹ ਲੋਕ ਆ ਜਿਹੜੇ ਕਰਦੇ ਕੁਝ ਆ, ਸੋਚਦੇ ਕੁਝ ਆ, ਪੁੱਛੋ ਤੇ ਕੋਈ ਦੱਸਦੇ ਕੁਝ ਆ। ਤਾਂ ਹੀ ਤਾਂ ਅਸੀਂ ਦੁੱਖ ਪਾਉਂਦੇ ਹਾਂ, ਜਦੋਂ ਕਰਨਾ ਕੁਝ, ਦੱਸਣਾ ਕੁਝ, ਤੇ ਇਹ ਸਾਰੀਆਂ ਚੀਜ਼ਾਂ ਸਾਨੂੰ ਇਹ ਵਿਕਾਰੀ ਬਣਾ ਦਿੰਦੀਆਂ। ਬਾਦਸ਼ਾਹ ਸੁਣ ਕੇ ਚੁੱਪ ਹੋ ਗਿਆ। ਸੁਣ ਕੇ ਸ਼ਾਹ ਬਹਾਦਰ ਮੌਨ। ਜਦੋਂ ਮਹਾਰਾਜ ਕਹਿੰਦੇ ਭਾਈ ਐਵੇਂ ਮਨ ਸਾਫ਼ ਨਹੀਂ ਹੁੰਦਾ, ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਬਾਦਸ਼ਾਹ ਬਹਾਦਰ ਸ਼ਾਹ ਜੀ, ਇਹ ਤਾਂ ਬੰਦੇ ਦੇ ਕਰਮ ਹੀ ਹੁੰਦੇ ਆ। ਬਹਾਦਰ ਸ਼ਾਹ ਨੂੰ ਪਤਾ ਨਹੀਂ ਵੀ ਗੁਰੂ ਸਾਹਿਬ ਨੂੰ ਸਭ ਪਤਾ ਉਹਦੇ ਦਿਲ 'ਚ ਕੀ ਆ। ਉਹ ਨਾ ਉਹਦੀ ਨਿਗਾਹ ਉਹ ਭਾਈ ਜਵਾਹਰ ਸਿੰਘ ਦੀ ਬੇਟੀ ਵੱਲ ਹੀ ਆ, ਉਹ ਸਿੱਖਣੀ ਵੱਲ। ਇੱਕ ਦੋ ਗੱਲਾਂ ਇੱਧਰ ਉੱਧਰ ਦੀਆਂ ਕਰਦਾ, ਫਿਰ ਉੱਧਰ ਦੇਖਣ ਲੱਗ ਜਾਂਦਾ। ਜਿਵੇਂ ਕਿ ਕਈਆਂ ਨੂੰ ਆਦਤ ਹੁੰਦੀ ਆ ਵਾਰ-ਵਾਰ ਕਿਸੇ ਇਸਤਰੀ ਦਾ ਚਿਹਰਾ ਨਿਹਾਰਨ ਦੀ, ਉੱਥੇ ਬੈਠੇ ਖਿਆਲ ਇਸਤਰੀ ਦੇ ਚੱਲੀ ਜਾਂਦੇ ਆ। ਸਤਿਗੁਰੂ ਮਹਾਰਾਜ ਨੇ ਉਹਦੇ ਦਿਲ ਦੀ ਗੱਲ ਜਾਣ ਲਈ ਆ। ਚਿੱਤ ਕੀ ਗਤ ਸਤਿਗੁਰ ਨੇ ਜਾਣੀ, ਸ਼ਾਹ ਬਹਾਦਰ ਸਾਥ ਬਖਾਨੀ। ਬਹਾਦਰ ਸ਼ਾਹ ਨੂੰ ਕਹਿਣ ਲੱਗੇ ਕਿ ਤੇਰਾ ਚਿੱਤ ਇੱਕ ਇਸਤਰੀ ਉੱਤੇ ਡੁੱਲ ਗਿਆ।
ਜੋ ਚਾਹੁੰਨਾ ਤੇ ਸੱਚ ਸੱਚ ਮਹਾਰਾਜ ਕਹਿੰਦੇ ਦੱਸ ਦੇ, ਸਾਡੇ ਪਾਸ ਕਪਟ ਨਾ ਧਾਰਨ ਕਰ, ਵੀ ਗੱਲਾਂ ਵਿੱਚ ਤੇਰੇ ਅੱਲਾ, ਧਰਮ, ਕਰਮ ਦੀਆਂ ਗੱਲਾਂ, ਪਰ ਮਨ 'ਚ ਤੇਰੇ ਹੋਰ ਚੀਜ਼ ਚੱਲਦੀ ਹੈ। ਵੀ ਦੱਸ ਦੇ ਵੀ ਜੇ ਤੂੰ ਕੁਝ ਕਰਨਾ ਚਾਹੁੰਨਾ, ਤੇਰੇ ਮਨ 'ਚ ਹੈ, ਉਹ ਸਾਨੂੰ ਦੱਸ ਵੀ ਤੂੰ ਕੀ ਚਾਹੁੰਨਾ ਹੈ। ਵਾਰ-ਵਾਰ ਉਹ ਇਸਤਰੀ ਵੱਲ ਦੇਖ ਰਿਹਾ, ਤੇਰੇ ਮਨ 'ਚ ਕੀ ਆ। ਡਰਤ ਸ਼ਾਹ ਕਰ ਜੋਰ ਬਖਾਨੀ। ਬਹਾਦਰ ਸ਼ਾਹ ਨੂੰ ਪਤਾ ਲੱਗ ਗਿਆ ਵੀ ਮਹਾਰਾਜ ਨੂੰ ਤਾਂ ਪਤਾ ਲੱਗ ਗਿਆ। ਡਰਦੇ ਡਰਦੇ ਨੇ ਹੱਥ ਜੋੜੇ। ਕਵੀ ਸੰਤੋਖ ਸਿੰਘ ਜੀ ਕਹਿੰਦੇ, ਕਹਿਣ ਲੱਗਾ, ਸਤਿਗੁਰੂ ਮਹਾਰਾਜ ਤੁਹਾਡੇ ਪਾਸੋਂ ਕੁਝ ਲੁਕਿਆ ਹੋਇਆ ਨਹੀਂ ਹੈ। ਸ੍ਰੀ ਗੁਰੂ ਤੁਮ ਤੇ ਕਛੂ ਨਾ ਛਾਨੀ। ਤੁਸੀਂ ਤਾਂ ਘਟ ਘਟ ਜਾਣ ਲੈਂਦੇ ਹੋ, ਦਿਲਾਂ ਦੀਆਂ ਜਾਣ ਲੈਂਦੇ ਹੋ, ਜਿਹੜਾ ਲੁਕਾ ਰੱਖਦਾ ਮੂਰਖ ਹੀ ਹੋਊਗਾ। ਇਹ ਅਸਲ ਦੇ ਵਿੱਚ ਗੱਲ ਇਹ ਆ, ਮਹਾਰਾਜ ਕਹਿੰਦੇ ਹਾਂਜੀ ਦੱਸੋ ਜੀ। ਗੁਰੂ ਸਾਹਿਬ ਨਾ ਅਸਲ ਦੇ ਵਿੱਚ ਉਹਨੂੰ ਸਮੱਤ ਦੇਣੀ ਚਾਹੁੰਦੇ ਆ, ਪਰ ਮਹਾਰਾਜ ਸਿੱਧਾ ਵੀ ਬਦਲ ਸਕਦੇ ਆ ਕਿਸੇ ਨੂੰ, ਪਰ ਜਦੋਂ ਗੁਰੂ ਸਾਹਿਬ ਜੀ ਇੱਦਾਂ ਕਿਰਪਾ ਕਰਦੇ ਆ ਨਾ, ਉਦੋਂ ਬੰਦੇ 'ਤੇ ਅਸਰ ਵੀ ਬਹੁਤ ਪੈਂਦਾ। ਕਹਿੰਦਾ ਜੋ ਉਹ ਬੈਠੀ ਆ ਨਾ ਬੀਬੀ, ਉਹਨੂੰ ਵੇਖਦਿਆਂ ਹੀ ਮੇਰਾ ਮਨ ਭਰਮ ਗਿਆ। ਉਹਨੂੰ ਜਦੋਂ ਦੀ ਇਹ ਆਈ ਆ ਨਾ, ਜਾਂ ਮੈਂ ਆਇਆ, ਇਹਦੇ ਵੱਲ ਹੀ ਮੈਂ ਦੇਖ ਰਿਹਾ। ਸੱਚ ਸੁਣ ਕੇ ਗੁਰੂ ਜੀ ਨੇ ਬਚਨ ਕੀਤਾ, ਜੇ ਤੇਰਾ ਮਨ ਇੱਦਾਂ ਹੀ ਹੈ ਤੇ ਗੁਰੂ ਮਹਾਰਾਜ ਕਹਿਣ ਲੱਗੇ, ਸੰਝ ਸਮੇਂ ਹਮ ਦੇਹੋ ਪਚਾਈ, ਪਰਹੁ ਕਾਮਨਾ ਆਪਣ ਸਥਾਈ। ਮਹਾਰਾਜ ਜੀ ਕਹਿਣ ਲੱਗੇ ਕਿ ਕਾਮ ਵਾਸ਼ਨਾ ਦੇ ਅਧੀਨ ਬੰਦਾ ਹੋ ਕੇ ਬਹੁਤ ਕੁਝ ਸੋਚ ਜਾਂਦਾ ਹੈ। ਗੁਰੂ ਸਾਹਿਬ ਜੀ ਕਹਿਣ ਲੱਗੇ, ਕੋਈ ਗੱਲ ਨਹੀਂ ਬਹਾਦਰ ਸ਼ਾਹ, ਇਹ ਵਾਹਿਗੁਰੂ ਕਿਰਪਾ ਕਰੇ ਤੇ ਕਾਮ ਵੱਸ ਚ ਆਉਂਦਾ, ਅਕਾਲ ਪੁਰਖ ਦੀ ਰਹਿਮਤ ਹੋਵੇ। ਇਹ ਵਿਕਾਰ ਬਹੁਤ ਵੱਡਾ ਹੀ ਆ। ਆਮ ਕਰਕੇ ਆਪਾਂ ਝਿਜਕ ਜਾਂਦੇ ਹਾਂ ਇਹਦੇ ਬਾਰੇ ਗੱਲ ਕਰਨ ਲੱਗੇ, ਹੈ ਭਾਵੇਂ ਸਾਰਿਆਂ ਦੇ ਅੰਦਰ ਹੀ ਆ। ਕਾਮ ਵਾਸ਼ਨਾ ਹਰ ਬੰਦੇ ਦੇ ਅੰਦਰ ਹੈ, ਹਰ ਇਸਤਰੀ ਦੇ ਅੰਦਰ ਆ। ਕਈਆਂ ਦੇ ਅੰਦਰ ਮਾਤਰਾ ਵੱਧ ਆ, ਕਈਆਂ ਦੇ ਘੱਟ ਆ। ਨਾਮ ਜਪ ਕੇ ਹੀ ਬੰਦਾ ਇੱਧਰੋਂ ਦੂਜੇ ਵਾਲੇ ਪਾਸੇ, ਪਰਮਾਤਮਾ ਵਾਲੇ ਪਾਸੇ, ਧਰਮ ਵਾਲੇ ਪਾਸੇ ਆਉਂਦਾ। ਨਹੀਂ ਇਹ ਬੰਦੇ ਨੂੰ ਟਿਕਣ ਨਹੀਂ ਦਿੰਦਾ ਕਾਮ। ਕਾਮਨਾ, ਕਾਮ ਤੋਂ ਭਾਵ ਕਾਮਨਾ, ਇੱਛਾ। ਗੁਰੂ ਮਹਾਰਾਜ ਕਹਿੰਦੇ ਭਾਈ ਤੇ ਜਦੋਂ ਸ਼ਾਮ ਆਊਗੀ ਨਾ, ਇਹ ਭਾਈ ਜਵਾਹਰ ਸਿੰਘ ਦੀ ਧੀ, ਤੂੰ ਇਹਨੂੰ ਰਾਜਕੁਮਾਰੀ ਬਣਾਉਣੀ ਚਾਹੁੰਦਾ ਆਪਦੀ? ਉਹਨੇ ਆਖਿਆ ਹਾਂ ਮਹਾਰਾਜ, ਮੈਂ ਆਪਣੀ ਰਾਜਕੁਮਾਰੀ ਬਣਾਉਣਾ ਚਾਹੁੰਦਾ, ਇਹਨੂੰ ਮਹਿਲਾਂ 'ਚ ਰੱਖੂੰਗਾ, ਹਰ ਤਰ੍ਹਾਂ ਦਾ ਸੁੱਖ ਵੀ ਦੇਊਂਗਾ, ਪਰ ਇਹ ਮੇਰੀ ਘਰ ਵਾਲੀ ਬਣ ਜਾਵੇ, ਇਹੀ ਮੈਂ ਚਾਹੁੰਦਾ। ਭਾਵ ਕੀ, ਕਿਉਂਕਿ ਰਾਜੇ ਜਿਹੜੇ ਹੁੰਦੇ ਆ ਇਹਨਾਂ ਦੀਆਂ ਕਈ ਕਈ ਰਾਣੀਆਂ ਹੁੰਦੀਆਂ, ਇਹ ਵਿਭਚਾਰੀ ਹੋ ਜਾਂਦੇ ਆ, ਇਹ ਭੋਗੀ ਹੋ ਜਾਂਦੇ ਆ, ਇਹ ਰੋਗੀ ਹੋ ਜਾਂਦੇ ਆ, ਇਹ ਸੋਗੀ ਹੋ ਜਾਂਦੇ ਆ। ਬਾਦਸ਼ਾਹ ਮਹਾਰਾਜ ਨੂੰ ਕਹਿਣ ਲੱਗਾ ਵੀ ਇਹ ਮੈਂ ਰਾਜਕੁਮਾਰੀ ਬਣਾਉਂਗਾ ਇਹਨੂੰ ਆਪਦੀ। ਬਾਦਸ਼ਾਹ ਨੇ ਉਦੋਂ ਫਿਰ ਖੁਸ਼ ਹੋ ਕੇ ਗੁਰੂ ਜੀ ਨੇ ਕਿਹਾ ਮੇਰੀ ਇੱਛਾ ਪੂਰੀ ਕਰ ਦਿਓ। ਸਤਿਗੁਰੂ ਮਹਾਰਾਜ ਹੁਣ ਸਮਝਾਉਣ ਦਾ ਦੇਖੋ ਤਰੀਕਾ। ਗੁਰੂ ਸਾਹਿਬ ਕਹਿੰਦੇ ਭਾਈ ਤੂੰ ਘਰੇ ਪਹੁੰਚ ਤੇ ਅਸੀਂ ਇਹ ਜਿਹੜੀ ਸਿੱਖ ਆ ਸਿੱਖਾਂ ਦੀ ਬੇਟੀ ਆ, ਭਾਈ ਜਵਾਹਰ ਸਿੰਘ ਦੀ ਧੀ ਆ ਇਹ, ਸੁਨਿਆਰੇ ਸਿੱਖ ਦੀ, ਅਸੀਂ ਤੇਰੇ ਪਾਸ ਰਾਜਕੁਮਾਰੀ ਬਣਾ ਕੇ ਇਹਨੂੰ ਭੇਜ ਦਿਆਂਗੇ। ਤੇ ਮਹਾਰਾਜ ਨੇ ਦੇਖੋ ਇੱਥੇ ਪੂਰੀ ਗੱਲ ਤੁਹਾਨੂੰ ਸੁਣਨੀ ਪੈਣੀ ਆ। ਅਸਲ ਦੇ ਵਿੱਚ ਗੁਰੂ ਸਾਹਿਬ ਨੇ ਆਪਦੀ ਧੀ ਦੀ, ਕਿਉਂਕਿ ਸਿੱਖ ਦੀ ਧੀ ਗੁਰੂ ਦੀ ਧੀ ਹੁੰਦੀ ਆ, ਉਹਦੀ ਰੱਖਿਆ ਕਿਵੇਂ ਕੀਤੀ ਮਹਾਰਾਜ ਨੇ, ਤੁਹਾਨੂੰ ਪਤਾ ਲੱਗੂ ਵੀ ਬਹਾਦਰ ਸ਼ਾਹ ਨੂੰ ਸਮੱਤ ਕਿਵੇਂ ਦਿੱਤੀ ਆ। ਇੱਥੇ ਮਹਾਰਾਜ ਨੇ ਕਹਿ ਦਿੱਤਾ, ਕਵੀ ਸੰਤੋਖ ਸਿੰਘ ਜੀ ਲਿਖਦੇ, ਸੰਝ ਸਮੇਂ ਹਮ ਦੇਹੋ ਪਹੁੰਚਾਈ, ਤੁਸੀਂ ਪਹੁੰਚੋ, ਸ਼ਾਮ ਨੂੰ ਇਹ ਸਾਡੀ ਧੀ ਰਾਣੀ ਰਾਜਕੁਮਾਰੀ ਬਣ ਕੇ ਤੁਹਾਡੇ ਮਹਿਲਾਂ 'ਚ ਆਵੇਗੀ। ਸਿੱਖ ਕੀ ਸੁਤਾ ਬੰਦ ਕਰ ਹਾਥ, ਸ਼੍ਰੀ ਪ੍ਰਭ ਕਹਾਂ ਕਰੀ ਮੁਝ ਨਾਥ। ਬਾਦਸ਼ਾਹ ਖੁਸ਼ ਹੋ ਕੇ ਬੰਦਨਾ ਕਰਕੇ ਘਰੇ ਪਹੁੰਚ ਗਿਆ, ਮਹਿਲਾਂ 'ਚ ਉਡੀਕਣ ਲੱਗ ਗਿਆ। ਸਿੱਖ ਦੀ ਪੁੱਤਰੀ ਨੇ ਹੱਥ ਜੋੜੇ, ਕਹਿਣ ਲੱਗੀ, ਸਤਿਗੁਰੂ ਮਹਾਰਾਜ, ਤੁਸੀਂ ਮੇਰੇ ਨਾਲ ਇਹ ਕੀ ਕਰ ਦਿੱਤਾ? ਦੇਖੋ, ਬੰਦੇ ਨੂੰ ਇੰਨਾ ਗਿਆਨ ਨਹੀਂ ਹੁੰਦਾ, ਗੁਰੂ ਦੂਰ ਦੀ ਸੋਚਦਾ। ਧਰਮ ਤੋਂ ਬਚਾਉਣ ਵਾਸਤੇ ਤੁਹਾਨੂੰ ਸਿਮਰਦੀ ਆਂ, ਚੇਤੇ ਕਰਦੀ ਆਂ, ਵਿਘਨਾਂ ਤੋਂ ਤੁਸੀਂ ਬਚਾਉਂਦੇ ਹੋ। ਮੇਰੇ ਧਰਮ ਨੂੰ ਆਪ ਜੀ ਨੇ ਖਤਮ ਕਿਉਂ ਕੀਤਾ ਮਹਾਰਾਜ? ਮੈਂ ਉਹ ਬਹਾਦਰ ਸ਼ਾਹ ਦੀ ਰਾਜਕੁਮਾਰੀ ਕਿੱਦਾਂ ਬਣ ਸਕਦੀ ਹਾਂ? ਮੇਰੋ ਧਰਮ ਆਪ ਕਿਉਂ ਨਾਸ਼ਾ, ਤੁਰਕ ਸੰਗ ਹੋਏ ਮੇਲ ਪ੍ਰਕਾਸ਼ਾ। ਇਹ ਪ੍ਰਗਟ ਆ ਵੀ ਤੁਰਕਾਂ ਨਾਲ ਮੇਲ ਕਿਵੇਂ ਹੋ ਸਕਦਾ ਮੇਰਾ? ਮੈਨੂੰ ਬਹੁਤ ਚਿੰਤਾ ਹੋ ਰਹੀ ਆ ਮਹਾਰਾਜ, ਮੈਂ ਨਹੀਂ ਇਹਦੇ ਮਹਿਲਾਂ ਵਿੱਚ ਜਾਵਾਂਗੀ। ਗੁਰੂ ਮਹਾਰਾਜ, ਮੇਰੇ ਸਿਰ ਤੇ ਦੋਸ਼ ਹੋਵੇਗਾ, ਮੇਰਾ ਧਰਮ ਕਰਮ ਨਾਸ ਹੋ ਜਾਵੇਗਾ। ਸਤਿਗੁਰੂ ਮਹਾਰਾਜ ਜੀ ਮੁਖ ਤੋਂ ਮੁਸਕਰਾਏ, ਲੜਕੀ ਨੂੰ ਕਹਿਣ ਲੱਗੇ, ਧੀ ਨੂੰ ਉਸ ਨੂੰ, ਸਾਧ ਸਾਧ ਤੇ ਸਾਥ ਬਕਾਨੇ ਬੇਟੀ, ਸ਼ਾਬਾਸ਼ ਸ਼ਾਬਾਸ਼, ਤੂੰ ਬਿਲਕੁਲ ਸੱਚ ਕਹਿ ਰਹੀ ਆ। ਅਸੀਂ ਤੈਨੂੰ ਉਹਦੇ ਕੋਲ ਭੇਜਣਾ ਹੈ, ਪਰ ਭੇਜਣ ਦਾ ਮਨੋਰਥ ਉੱਥੇ ਜਾ ਕੇ ਕੁਝ ਹੋਰ ਹੈ। ਉਹਨੂੰ ਸਮੱਤ ਦੇਣੀ ਆ। ਜਿਹੜਾ ਵਿਭਚਾਰੀ ਹੋਇਆ ਪਿਆ ਨਾ ਰਾਜਾ ਔਰੰਗਜ਼ੇਬ ਦਾ ਬੇਟਾ ਬਹਾਦਰ ਸ਼ਾਹ, ਵਿਕਾਰਾਂ ਦੇ ਵਿੱਚ ਡਿੱਗਿਆ ਪਿਆ, ਇਹਨੂੰ ਸਮੱਤ ਦੇਣੀ ਆਪਾਂ। ਇਹ ਜਿਹੜੇ ਰਾਜੇ ਲੋਕ ਹੁੰਦੇ ਆ ਨਾ, ਇਹਨਾਂ ਦੇ ਅੰਦਰ ਬਹੁਤ ਹੱਠ ਹੁੰਦਾ। ਇਹ ਤੈਨੂੰ ਅਸੀਂ ਇੱਥੇ ਦੀਵਾਨ ਸਜਾਇਆ ਹੋਵੇ, ਆਸ-ਪਾਸ ਹੋਣ ਤੇ ਕੋਈ ਨੁਕਸਾਨ ਨਾ ਪਹੁੰਚਾ ਦੇਵੇ, ਇਸ ਕਰਕੇ ਤੇਰੀ ਰੱਖਿਆ ਕਰ ਰਹੇ ਹਾਂ। ਤੁਸੀਂ ਬੇਝਿਜਕ ਹੋ ਕੇ ਉੱਥੇ ਜਾਣਾ ਕਰੋ। ਮਹਾਰਾਜ ਕਹਿੰਦੇ, ਗਮਨੋ ਤੇ ਠਾਂ ਕਹੇ ਹਮਾਰੇ, ਸਾਡੇ ਕਹਿਣ ਤੇ ਜਾਓ ਪੁੱਤਰੀ, ਤੇਰੇ ਧਰਮ ਦੀ ਅਸੀਂ ਰਖਵਾਲੀ ਕਰਾਂਗੇ, ਤੋਹੇ ਧਰਮ ਕੇ ਹਮ ਰਖਵਾਰੇ। ਹੁਣ ਜਦੋਂ ਗੁਰੂ ਬਚਨ ਕਰ ਦੇਵੇ ਨਾ ਭਾਈ, ਗੁਰੂ ਸੀਸ ਤਾਂ ਦੇ ਦੂਗਾ ਆਪਦਾ, ਬਾਹਾਂ ਜਿਨ੍ਹਾਂ ਦੀ ਪਕੜੀਏ ਤਰਪਈਏ ਬਾਂਹ ਨਾ ਛੋੜੀਏ। ਗੁਰੂ ਮਹਾਰਾਜ ਜੀ ਕਹਿੰਦੇ ਹੁੰਦੇ ਆ ਵੀ ਅਸੀਂ ਆਪਦਾ ਸੀਸ ਤਾਂ ਦੇ ਦਾਂਗੇ, ਪਰ ਅਸੀਂ ਕਿਸੇ ਦੀ ਬਾਂਹ ਨਹੀਂ ਛੱਡਦੇ। ਇਹ ਗੁਰੂ ਤੇਗ ਬਹਾਦਰ ਜੀ ਕਹਿੰਦੇ ਆ ਤੇ ਦਸਵੇਂ ਪਾਤਸ਼ਾਹ ਜੀ ਉਹਨਾਂ ਦੇ ਹੀ ਫਰਜ਼ੰਦ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਪੁੱਤਰੀ, ਤੁਸੀਂ ਉੱਥੇ ਜਾਓ ਤੇ ਅਸੀਂ ਧਰਮ ਦੀ ਰੱਖਿਆ ਕਰਾਂਗੇ। ਹੁਣ ਉਹ ਲੜਕੀ ਨੂੰ ਵੀ ਯਕੀਨ ਹੋ ਗਿਆ।
ਤੇ ਉਹ ਲੜਕੀ ਨੂੰ ਯਕੀਨ ਹੋ ਗਿਆ। ਮਹਾਰਾਜ ਜੀ ਨੇ ਕਿਹਾ ਕਿ ਤੁਸੀਂ ਨਾ ਆਪਣੇ ਨਾਲ ਸਾਡੇ ਇੱਕ ਸਿੱਖ ਨੂੰ ਲੈ ਕੇ ਜਾਣਾ ਹੈ ਤੇ ਇੱਕ ਉਹ ਆਦਮੀ ਜਿਹੜਾ ਬਹਾਦਰ ਸ਼ਾਹ ਛੱਡ ਗਿਆ ਸੀ ਜਾਣ ਲੱਗਾ ਇੱਥੇ, ਕਿ ਰਾਜਕੁਮਾਰੀ ਦੇ ਨਾਲ ਆਵੇਗਾ, ਤੇਰੇ ਨਾਲ ਉਹਦੇ ਮਹਿਲਾਂ ਵਿੱਚ ਤੈਨੂੰ ਪਤਾ ਦੱਸਦਾ ਹੋਇਆ ਲੈ ਕੇ ਜਾਵੇਗਾ, ਤੂੰ ਇਹਨਾਂ ਦੋਨਾਂ ਦੇ ਵਿਚਕਾਰ ਹੋ ਕੇ ਤੁਰਨਾ। ਮਹਾਰਾਜ ਨੇ ਆਖਿਆ ਬਾਣੀ ਪੜ੍ਹਨੀ ਆ, ਵਾਹਿਗੁਰੂ ਦਾ ਸਿਮਰਨ ਕਰਨਾ ਹੈ, ਸਿਮਰਨ ਕਰਦੇ ਮਹਿਲਾਂ ਵਿੱਚ ਜਾਣਾ ਹੈ। ਤੇ ਉਹ ਲੜਕੀ ਭਾਈ ਜਵਾਹਰ ਸਿੰਘ ਦੀ ਧੀ ਨੂੰ ਹੁਣ ਯਕੀਨ ਹੋ ਗਿਆ ਵੀ ਮਹਾਰਾਜ ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿਤ ਕੀ ਇੱਛਾ, ਜਿਸਨੋ ਤੂੰ ਰਖਵਾਲਾ ਮਾਰੈ ਤਿਸ ਕੌਣ। ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੇ, ਜਿਹਦੇ ਵੱਲ ਗੁਰੂ ਹੋ ਜੇ ਲੱਖਾਂ ਬਾਹਾਂ ਵੀ ਉਹਦਾ ਕੁਝ ਵਿਗਾੜ ਨਹੀਂ ਸਕਦੀਆਂ। ਇਹ ਬਹਾਦਰ ਸ਼ਾਹ ਕੀ ਚੀਜ਼ ਆ? ਤੇ ਉਹ ਲੜਕੀ ਨੇ ਆਖਿਆ ਵੀ ਇੱਜ਼ਤ ਦੀ ਰਾਖੀ ਮੇਰੀ ਮਹਾਰਾਜ ਤੁਸੀਂ ਕਰਨੀ ਆ, ਸੱਚੇ ਪਾਤਸ਼ਾਹ ਮੈਂ ਜਾਣ ਗਈ ਆ। ਉਹਨੂੰ ਭਰੋਸਾ ਹੋ ਗਿਆ। ਉਧਰ ਬਹਾਦਰ ਸ਼ਾਹ ਉਡੀਕ ਰਿਹਾ ਵੀ ਸ਼ਾਮ ਹੋ ਗਈ, ਗੁਰੂ ਸਾਹਿਬ ਤਾਂ ਵਾਅਦੇ ਦੇ ਪੱਕੇ ਆ, ਤੇ ਉਧਰ ਉਡੀਕ ਰਿਹਾ ਉਹ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕਹਿਣ ਅਨੁਸਾਰ ਭਾਈ ਜਵਾਹਰ ਸਿੰਘ ਦੀ ਧੀ ਉਹ ਸਿੱਖਣੀ ਦੋਵਾਂ ਦੇ ਵਿਚਕਾਰ ਹੋ ਕੇ ਚੱਲੀ ਆ। ਦੋਨੋਂ ਕੇ ਮੱਧ ਹੈ ਕਰ ਚੱਲੀ, ਗੁਰੂ ਬਾਗ ਤੇ ਕਹਿਓ ਨਾ ਟੱਲੀ। ਜਿਵੇਂ ਮਹਾਰਾਜ ਨੇ ਕਿਹਾ ਬਚਨਾਂ ਨੂੰ ਟਾਲਿਆ ਨਹੀਂ, ਬਾਣੀ ਪੜ੍ਹਦੀ ਪੜ੍ਹਦੀ ਜੀ ਗਈ ਆ। ਅੱਗੇ ਬਾਦਸ਼ਾਹ ਪ੍ਰਤੀਖਕ ਬੈਸਾ, ਲਗੇ ਘਾਵ ਪੀੜਤ ਹੈ ਤੈਸਾ। ਤੇ ਉਡੀਕ ਰਿਹਾ ਵੀ ਆਈ ਕਿਉਂ ਨਹੀਂ ਉਹ ਬੀਬੀ ਅਜੇ, ਕਿਉਂਕਿ ਨਾ ਉਡੀਕ ਜਿਹਾ ਕੋਈ ਹੀ ਤਸੀਹਾ ਨਹੀਂ ਹੁੰਦਾ ਦੂਜਾ। ਜਦੋਂ ਕਿਸੇ ਨੂੰ ਉਡੀਕਣਾ ਪੈ ਜੇ ਬੰਦਾ ਬੇਚੈਨ ਜਿਹਾ ਹੋ ਜਾਂਦਾ, ਨਾਲੇ ਕਾਮੀ ਬੰਦਾ ਉਹ ਵੀ ਵਿਭਚਾਰੀ ਬੰਦਾ, ਉਹਦੇ ਅੰਦਰ ਤਾਂ ਵਲਵਲੇ ਹੁੰਦੇ ਆ ਤੇ ਪੀੜਿਆ ਜਾ ਰਿਹਾ ਤੇ ਉਡੀਕੀ ਜਾਂਦਾ ਵੀ ਆਈ ਨਹੀਂ ਅਜੇ ਉਹ ਲੜਕੀ। ਗੁਰੂ ਜੀ ਨੇ ਕਿਹਾ ਸੀ ਮੈਂ ਭੇਜਾਂਗਾ ਤੇਰੇ ਮਹਿਲਾਂ ਦੇ ਵਿੱਚ, ਰਾਜਕੁਮਾਰੀ ਬਣਾਵਾਂਗਾ ਫਿਰ ਇਹਨੂੰ, ਇਤਨੀ ਸੁੰਦਰ ਲੜਕੀ ਨੂੰ ਆਪਣੀ। ਤਾਂ ਮਹਾਰਾਜ ਜੀ ਨੇ ਜਦੋਂ ਭੇਜ ਦਿੱਤਾ ਨਾ ਆਪਣੀ ਸਿੱਖਣੀ ਨੂੰ, ਤੇ ਦੂਰ ਤੋਂ ਆ ਰਹੀ ਆ, ਸੱਜੇ ਉਹਦੇ ਇੱਕ ਸਿੱਖ ਆ ਬਾਣੀ ਪੜ੍ਹਨ ਵਾਲਾ, ਖੱਬੇ ਬਾਦਸ਼ਾਹ ਦਾ ਹੀ ਆਦਮੀ ਆ। ਜਦੋਂ ਦੂਰ ਤੋਂ ਦੇਖਿਆ ਨਾ ਬਾਦਸ਼ਾਹ ਨੇ ਖੁਸ਼ ਹੋ ਗਿਆ। ਦਿਖੀ ਦੂਰ ਤੇ ਆਵਤ ਸੋ, ਦੋਨੋਂ ਦਿਸ਼ ਮੈਂ ਕੇਹਰ ਦੋ। ਪਹਿਲਾਂ ਸਿੱਧੀ ਨਿਗਾਹ ਲੜਕੀ ਤੇ ਪਈ ਆ, ਕਾਮੀ ਸੀਗਾ, ਦੇਖਿਆ ਕਿ ਮਹਾਰਾਜ ਜੀ ਨੇ ਭੇਜ ਦਿੱਤਾ ਹੈ, ਇਹ ਰਾਜਕੁਮਾਰੀ ਬਣਾਊਂਗਾ। ਜਦੋਂ ਆ ਰਹੀ ਨੇੜੇ ਥੋੜ੍ਹੀ ਆਈ ਨਾ, ਤੇ ਇੰਜ ਦਿਖਾਈ ਦਿੱਤਾ ਜਿਵੇਂ ਲੜਕੀ ਦੇ ਦੋਵੇਂ ਪਾਸੀਂ ਦੋ ਸ਼ੇਰ ਆ ਰਹੇ ਹੁਣ, ਬੱਬਰ ਸ਼ੇਰ। ਪਕਰੇ ਕਾਨ ਦੋਹਨ ਤੇ ਆਵਤ, ਸ਼ਾਹ ਬਹਾਦਰ ਦਿਖ ਪੈ ਪਾਵਤ। ਤੇ ਕਿਵੇਂ ਦਿਖਿਆ? ਮੰਤਰੀਆਂ ਨੂੰ ਤਾਂ ਲੜਕੀ ਹੀ ਦਿਖੀ ਆ, ਵਜ਼ੀਰਾਂ ਨੂੰ। ਬਹਾਦਰ ਸ਼ਾਹ ਨੂੰ ਕੀ ਦਿਖਿਆ ਵੀ ਲੜਕੀ ਦੋ ਸ਼ੇਰਾਂ ਨੂੰ ਕੰਨਾਂ ਤੋਂ ਫੜ ਕੇ ਲਿਆ ਰਹੀ ਆ।
ਬਹਾਦਰ ਸ਼ਾਹ ਡਰ ਗਿਆ, ਕਹਿੰਦਾ ਏਡੀ ਵੱਡੀ ਜ਼ਾਲਮ ਇਸਤਰੀ, ਭਾਵ ਕਿ ਸ਼ੇਰਾਂ ਨੂੰ ਕੰਨਾਂ ਤੋਂ ਫੜ ਕੇ ਆਈ ਜਾਂਦੀ ਆ। ਕਮਾਲ ਦੀ ਗੱਲ ਆ ਵੀ ਮੈਂ ਇਹਦੇ ਨਾਲ ਵਿਆਹ ਕਰਾ ਲਿਆ ਤਾਂ ਮੈਨੂੰ ਮਾਰ ਦੂਗੀ। ਇਹ ਬੜ ਜ਼ਾਲਮ ਤ੍ਰਿਆ ਨਿਹਾਰੀ, ਪਹੁੰਚੇ ਨਿਕਟ ਦੇਹ ਮੁਝ ਮਾਰੀ। ਇਹ ਮੈਂ ਨੇੜੇ ਨਹੀਂ ਜਾਣਾ ਇਹਦੇ, ਜਾਂ ਇਹਨੂੰ ਵੀ ਆਪਦੇ ਨੇੜੇ ਨਹੀਂ ਆਉਣ ਦੇਣਾ, ਇਹ ਤਾਂ ਮੈਨੂੰ ਮਾਰ ਦੇਵੇਗੀ, ਸੁੱਤੇ ਪਏ ਨੂੰ ਮਾਰ ਦੂਗੀ। ਜਿਹਨੇ ਸ਼ੇਰ ਹੀ ਕਾਬੂ 'ਚ ਕਰ ਲਏ, ਕੰਨਾਂ ਤੋਂ ਫੜ ਫੜ ਕੇ ਲਿਆਈ ਜਾਂਦੀ ਹੈ, ਕਿੱਡੀ ਬਹਾਦਰ ਹੋਊਗੀ ਇਹ, ਮੇਰਾ ਰਾਜ ਭਾਗ ਖੋਲੂਗੀ, ਮੇਰਾ ਸਭ ਕੁਝ ਖੋਲੂਗੀ, ਮੈਂ ਇਹਨੂੰ ਰਾਜਕੁਮਾਰੀ ਕਿਵੇਂ ਬਣਾਵਾਂ, ਮੈਂ ਇਹ ਲੜਕੀ ਦੇ ਨੇੜੇ ਨਹੀਂ ਜਾਂਦਾ। ਜਿਉਂ-ਜਿਉਂ ਨਿਕਟ ਆਏ ਤੇ ਡਰ ਧਾਰਤ, ਜਿਵੇਂ ਜਿਵੇਂ ਉਹ ਭਾਈ ਜਵਾਹਰ ਸਿੰਘ ਦੀ ਧੀ ਨੇੜੇ ਆਉਂਦੀ ਆ ਨਾ, ਇਵੇਂ ਇਵੇਂ ਹੱਥ ਮਾਰਦਾ, ਮੰਤਰੀਆਂ ਨੂੰ ਬੋਲਿਆ ਵੀ ਨਹੀਂ ਜਾਂਦਾ। ਫਿਰ ਡਰਦਾ ਡਰਦਾ ਕੰਬਦੀ ਆਵਾਜ਼ 'ਚ ਬੋਲਿਆ, ਸ਼ੀਘਰ ਜਾਹੋ ਇਸ ਲੇ ਪਸ਼ਚਾਤੀ, ਮੈਨੂੰ ਛੇਤੀ ਲੈ ਕੇ ਜਾਓ ਭਾਈ, ਦੂਰ ਕਰੋ ਦੂਰ ਕਰੋ। ਏਡੀ ਕੂੜ ਤੇ ਭਿਆਨਕ ਇਹ ਵੱਡੀ, ਮੈਨੂੰ ਸਮਝ ਨਹੀਂ ਆਉਂਦੀ ਇਹਦੀ ਕਿ ਏਡਾ ਵੱਡਾ ਕਰੂੜ ਭਿਆਨਕ ਇਹ ਦ੍ਰਿਸ਼। ਬਾਦਸ਼ਾਹ ਦੇ ਦੂਤ ਤੇ ਗੁਰੂ ਦੇ ਸਿੱਖ ਦੋਵਾਂ ਨੇ ਬਾਦਸ਼ਾਹ ਨੂੰ ਇਸ਼ਾਰੇ ਨੂੰ ਸਮਝ ਲਿਆ ਵੀ ਬਾਦਸ਼ਾਹ ਡਰ ਗਿਆ। ਉਹਨਾਂ ਨੇ ਪਿੱਛੇ ਹਟਾ ਦਿੱਤਾ ਬੀਬੀ ਨੂੰ। ਉਹ ਫਿਰ ਆਪਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ, ਸੱਚੇ ਪਾਤਸ਼ਾਹ ਜੀ ਕੋਲ ਆ ਗਈ ਹੈ ਉੱਥੇ। ਤੇ ਕਿਹਾ, ਧੰਨ ਗੁਰੂ ਧੰਨ ਧੰਨ ਕਹਿ ਪਾਹਨ ਪਰੀ, ਮਹਾ ਪਾਪ ਤੇ ਰੱਛਾ ਕਰੀ। ਮਹਾਰਾਜ ਜੀ, ਮੈਂ ਕੀ ਸੋਚਦੀ ਸਾਂ, ਆਪ ਜੀ ਤਾਂ ਰਾਖਣ ਹਾਰੇ ਹੋ, ਹਉ ਪਾਪੀ ਤੂੰ ਬਖਸ਼ਣਹਾਰ। ਕਿਵੇਂ ਆਪ ਜੀ ਨੇ ਬਹਾਦਰ ਸ਼ਾਹ ਨੂੰ ਸਮੱਤ ਦਿੱਤੀ। ਮਹਾਰਾਜ ਪਤਾ ਨਹੀਂ ਜਦੋਂ ਮੈਂ ਗਈ ਹਾਂ ਨਾ, ਡਰ ਗਿਆ ਮੈਨੂੰ ਦੇਖ ਕੇ, ਡਰ ਗਿਆ, ਕੰਬਣ ਲੱਗ ਗਿਆ, ਪਤਾ ਨਹੀਂ ਉਹਨੂੰ ਕੀ ਹੋ ਗਿਆ। ਕਹਿੰਦਾ ਲੈ ਜਾਓ ਇਸ ਨੂੰ, ਲੈ ਜਾਓ। ਉਹ ਬੀਬੀ ਨੂੰ ਵੀ ਨਹੀਂ ਪਤਾ ਵੀ ਉੱਥੇ ਹੋਇਆ ਕੀ ਆ। ਅਸਲ ਦੇ ਵਿੱਚ ਤਾਂ ਇਹ ਬੱਬਰ ਸ਼ੇਰ ਕੰਨਾਂ ਤੋਂ ਫੜ ਕੇ ਲਿਆ ਰਹੀ, ਜਿਵੇਂ ਜਾਦੂਗਰ ਨਹੀਂ ਜਾਦੂ ਦਾ ਖੇਲ ਦਿਖਾਉਂਦੇ ਹੁੰਦੇ, ਹੁੰਦਾ ਤਾਂ ਉਹ ਝੂਠ ਹੀ ਆ, ਪਰ ਕਲਾ ਹੁੰਦੀ ਆ। ਆਪਾਂ ਨੂੰ ਲੱਗਦਾ ਵੀ ਸੱਚਮੁੱਚ ਆ। ਸਰਕਸ ਵਿੱਚ ਵੀ ਲੋਕ ਇਦਾਂ ਹੀ ਕਰਦੇ ਆ, ਤਾਂ ਉਹ ਕਰਦੇ ਆ ਜਾਦੂ, ਜਾਦੂਗਰ ਆਪਦਾ ਤਮਾਸ਼ਾ ਦਿਖਾਉਂਦਾ, ਬਾਜੀਗਰ ਬਾਜੀਆਂ ਪਾਉਂਦੇ ਆ, ਇੱਦਾਂ ਇੱਕ ਕਲਾ ਹੁੰਦੀ ਆ। ਉਹਨੂੰ ਲੱਗਾ ਵੀ ਇਹ ਬੱਬਰ ਸ਼ੇਰ ਕੰਨਾਂ ਤੋਂ ਫੜੀ ਆ ਰਹੀ ਆ। ਲੈ ਆਇਸ ਨੇ ਜੇ ਸਦਨ ਪਠਾਈ, ਬਹੁਤ ਖੁਸ਼ ਹੋਈ, ਘਰੇ ਗਈ ਆ। ਗੁਰੂ ਦੀ ਮਹਿਮਾ ਬਾਰੇ ਆਪਦੇ ਪਿਤਾ ਜੀ ਨੂੰ, ਚਾਚਿਆਂ ਤਾਇਆਂ ਨੂੰ, ਸਭ ਨੂੰ ਦੱਸਿਆ। ਗੁਰ ਕੀ ਮਹਿਮਾ ਕੋ ਜੈ ਗਾਈ, ਸੁੰਦਰ ਉਪਵਨ ਮੈਂ ਗੁਰ ਥਿਰੇ, ਅਨਕ ਬਿਲਾਸ ਅਨੰਦ ਸੋ ਧਰੇ। ਤੇ ਮਹਾਰਾਜ ਜੀ ਬਾਰੇ ਦੱਸਿਆ ਵੀ ਉਹ ਸੁੰਦਰ ਬਾਗ 'ਚ ਰੁਕੇ ਹੋਏ ਆ, ਇਉਂ ਮੇਰੇ ਨਾਲ ਹੱਡ ਬੀਤੀ ਹੋਈ ਆ। ਬਹਾਦਰ ਸ਼ਾਹ ਨੇ ਮੈਲੀ ਨਜ਼ਰ ਨਾਲ ਮੈਨੂੰ ਤੱਕਿਆ। ਗੁਰੂ ਜੀ ਨੇ ਮੈਨੂੰ ਉੱਥੇ ਜਾਣ ਲਈ ਕਿਹਾ। ਪਹਿਲਾਂ ਮੈਨੂੰ ਲੱਗਾ ਵੀ ਮਹਾਰਾਜ ਮੈਨੂੰ ਕਿਉਂ ਭੇਜ ਰਹੇ ਆ, ਉਹ ਰਾਜਕੁਮਾਰੀ ਬਣਾਊਗਾ ਮੈਨੂੰ ਜਾਂ ਇਸ ਤਰ੍ਹਾਂ ਵਿਭਚਾਰੀ ਨਾ ਬਣਾ ਦੇਵੇ। ਮੈਂ ਉੱਥੇ ਗਈ ਹਾਂ, ਪਤਾ ਨਹੀਂ ਮੈਥੋਂ ਕਿਵੇਂ ਡਰ ਗਿਆ। ਅਸਲ ਦੇ ਵਿੱਚ ਗੁਰੂ ਸਾਹਿਬ ਮਹਾਰਾਜ ਜੀ ਬਹੁਤ ਕਿਰਪਾ ਕਰਦੇ ਆ ਸਾਡੇ ਤੇ, ਪਰ ਸਾਨੂੰ ਇਹਨਾਂ ਗੱਲਾਂ ਦਾ ਬੋਧ ਨਹੀਂ ਹੈ। ਅਸੀਂ ਤਾਂ ਭਾਈ ਥੋੜ੍ਹੀ ਜਿਹੀ ਛੋਟੀ ਜਿਹੀ ਨਿੱਕੀ ਨਿੱਕੀ ਸੋਚ ਵਾਲੇ ਹਾਂ, ਆਪਣੇ ਪਰਿਵਾਰ ਦਾ ਸੋਚਣ ਵਾਲੇ, ਆਪਣੇ ਤੋਂ ਵੱਧ ਕੇ ਅਸੀਂ ਸੋਚ ਹੀ ਨਹੀਂ ਸਕਦੇ। ਤੇ ਗੁਰੂ ਨੇ ਸਾਰਿਆਂ ਦਾ ਸੋਚਣਾ ਭਾਈ, ਉਹਨੂੰ ਸਾਰਿਆਂ ਬਾਰੇ ਪਤਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਬਹਾਦਰ ਸ਼ਾਹ ਬੜਾ ਸ਼ਰਮਿੰਦਾ ਹੋਇਆ। ਫਿਰ ਉਹਨੇ ਮਹਾਰਾਜ ਤੋਂ ਮਾਫੀ ਵੀ ਮੰਗੀ ਸੀਗੀ ਕਿ ਮਹਾਰਾਜ ਜੀ, ਮੈਂ ਤਾਂ ਸੱਚੇ ਪਾਤਸ਼ਾਹ ਬਹੁਤ ਵੱਡੀ ਭੁੱਲ ਹੋ ਗਈ, ਆਪ ਜੀ ਦੇ ਦਰਬਾਰ ਵਿੱਚ ਆਇਆ ਸੰਗਤ ਕਰਨ ਸੀਗਾ ਤੇ ਮੈਲੀ ਅੱਖ ਕਰਕੇ ਆ ਗਿਆ। ਤਾਂ ਗੁਰਮੁਖ ਪਿਆਰਿਓ, ਅੱਜ ਵੀ ਕਈ ਸੰਗਤ ਵਿੱਚ ਜਾਂਦੇ ਆ, ਗਲਤ ਨਿਗਾਹ ਦੇ ਨਾਲ ਇਸਤਰੀਆਂ ਨੂੰ ਤੱਕਦੇ ਆ ਜਾਂ ਇਸਤਰੀਆਂ ਮਰਦਾਂ ਨੂੰ ਤੱਕਦੀਆਂ ਨੇ, ਮਾੜੀ ਗੱਲ ਆ ਭਾਈ ਇਹ। ਤਾਂ ਇਹ ਗੁਰੂ ਸਾਹਿਬ ਜੀ ਕਹਿੰਦੇ ਆ, ਭਾਈ ਗੁਰਦਾਸ ਜੀ ਵੀ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਤਾਂ ਇਹ ਚੀਜ਼ਾਂ ਨੂੰ ਭਾਈ ਨਾਲ ਨਾਲ ਲੈ ਕੇ ਚੱਲਣਾ ਸੀਗਾ ਅਸੀਂ, ਪਰ ਕੀ ਕਰੀਏ ਅਸੀਂ ਭੁੱਲ ਗਏ। ਦੇਖ ਪਰਾਈਆਂ ਚੰਗੀਆਂ, ਪਰਾਈਆਂ ਸੋਹਣੀਆਂ ਇਸਤਰੀਆਂ ਵੀ ਹੋਣ ਭਾਵੇਂ, ਉਹਨਾਂ ਨੂੰ ਦੇਖ ਕੇ ਬਰਾਬਰ ਦੀ ਨੂੰ ਭੈਣ, ਆਪ ਤੋਂ ਵੱਡੀ ਨੂੰ ਮਾਂ ਦੇ ਸਮਾਨ, ਛੋਟੀ ਨੂੰ ਧੀ ਦੇ ਸਮਾਨ, ਇਹ ਬੰਦਾ ਜੇ ਜਾਣੇ ਉਹ ਧਰਮ ਕਰਮ ਤੋਂ ਤੇ ਉਹਦੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭੇਗੀ, ਕਿਰਦਾਰ ਵੀ ਉਹਦਾ ਉੱਚਾ ਹੋ ਜਾਵੇਗਾ। ਗੁਰਮੁਖ ਪਿਆਰਿਓ, ਉਸ ਸੂਰ ਉਸ ਗਾਏ ਹੈ ਪਰਤਰ ਹਿੰਦੂ ਮੁਸਲਮਾਨ। ਪਰਾਇਆ ਧਨ ਹਿੰਦੂ ਦੇ ਭਾਣੇ ਗਾਂ, ਮੁਸਲਮਾਨ ਲਈ ਸੂਅਰ ਦੇ ਤੋਲਾ। ਪੁੱਤਰ ਕਲੱਤਰ ਕੁਟੰਬ ਦੇਖ ਮੋਹੇ, ਮੋਹੇ ਨਾ ਤੋਹੇ ਧਿਆਣੈ। ਤਾਂ ਇਹ ਪੁੱਤਰ ਇਸਤਰੀ ਇਹਨਾਂ ਨੂੰ ਦੇਖ ਕੇ ਇਹਨਾਂ ਦੇ ਮੋਹ ਵਿੱਚ ਬੰਦਾ ਖੱਚ ਧੰਨਾ ਨਾ ਹੋਵੇ, ਫਰੇਬ ਨਾ ਕਰੇ, ਜ਼ਬਰਦਸਤੀ ਨਾ ਕਰੇ ਜੇਕਰ, ਫਿਰ ਉਹ ਗੁਰਮੁਖ ਪਦ ਵੀ ਪਾ ਲੈਂਦਾ ਹੈ। ਇਹ ਭਾਈ ਗੁਰਦਾਸ ਜੀ ਵੀ, ਸੱਚੇ ਪਾਤਸ਼ਾਹ ਜੀ ਵੀ ਮਹਾਰਾਜ ਸਾਨੂੰ ਸਮਝਾਉਂਦੇ ਆ। ਪਰ ਸਾਡਾ ਜਿਹੜਾ ਜੀਵਨ ਆ ਭਾਈ, ਉਹ ਬਹੁਤ ਵਿਕਾਰਾਂ ਵਿੱਚ ਡੁੱਬਿਆ ਹੋਣ ਕਰਕੇ ਸਾਨੂੰ ਇਹਨਾਂ ਗੱਲਾਂ ਦੀ ਅਜੇ ਸਮਝ ਨਹੀਂ ਹੈ। ਸਤਿਗੁਰੂ ਮਹਾਰਾਜ ਰਹਿਮਤ ਹੀ ਕਰਨ ਸਾਡੇ ਤੇ। ਤਾਂ ਬਹਾਦਰ ਸ਼ਾਹ ਦਾ ਇਵੇਂ ਉੱਥੇ ਜੋ ਦਿਲ 'ਚ ਚੱਲਦਾ ਸੀ ਉਹ ਗੁਰੂ ਜੀ ਨੇ ਬੁੱਝ ਲਿਆ। ਫਿਰ ਉਹ ਗੁਰੂ ਸਾਹਿਬ ਦਾ ਸ਼ਰਧਾਲੂ ਵੀ ਬਣਿਆ। ਮਹਾਰਾਜ ਨੇ ਦੇਖੋ ਔਰੰਗਜ਼ੇਬ ਦੇ ਪੁੱਤਰ ਨੂੰ ਇਹ ਗੱਦੀ, ਰਾਜਗੱਦੀ ਲੈਣ ਵਿੱਚ ਉਹਦੀ ਮਦਦ ਕੀਤੀ ਆ। ਦੇਖੋ, ਉਹ ਔਰੰਗਜ਼ੇਬ ਜੀ ਨੇ ਗੁਰੂ ਸਾਹਿਬ ਜੀ ਨੂੰ ਬਹੁਤ ਦੁੱਖ ਦਿੱਤੇ ਆ, ਫੌਜਾਂ ਭੇਜੀਆਂ, ਯੁੱਧ ਕੀਤੇ ਮਹਾਰਾਜ ਨਾਲ। ਗੁਰੂ ਸਾਹਿਬ ਨੇ ਉਹਨੂੰ ਫਤਿਹ ਦੀ ਚਿੱਠੀ, ਜ਼ਫਰਨਾਮਾ ਵੀ ਲਿਖਿਆ ਤੇ ਦੱਸ ਦਿੱਤਾ ਕਿ ਅਜੇ ਵੀ ਮੇਰਾ ਖਾਲਸਾ ਜਿਹੜਾ ਹੈ ਉਹ ਅਜੇ ਵੀ ਕਾਇਮ ਆ, ਕਾਇਮ ਸੀ ਤੇ ਕਾਇਮ ਰਹੇਗਾ। ਟੁੱਟ ਕੇ ਵੀ ਸੋਨੇ ਦੀ ਕੀਮਤ ਘਟਦੀ ਨਹੀਂ, ਤੋੜ ਕੇ ਵੀ ਪੱਥਰ ਦੀ ਕੀਮਤ ਵੱਧਦੀ ਨਹੀਂ। ਗੁਰਮੁਖ ਪਿਆਰਿਓ, ਚੰਗੇ ਅਖਲਾਕ ਵਾਲੇ ਬਣੋ, ਉੱਚੇ ਸੁੱਚੇ ਜੀਵਨ ਵਾਲੇ ਬਣੋ। ਇਹੀ ਸਿੱਖਿਆ ਇਸ ਪ੍ਰਸੰਗ ਵਿੱਚੋਂ ਮਿਲਦੀ ਆ ਤੇ ਨਾਲ ਇਹ ਵੀ ਸਿੱਖਿਆ ਮਿਲਦੀ ਆ ਵੀ ਆਪਦੇ ਗੁਰੂ ਤੇ ਭਰੋਸਾ ਰੱਖੋ। ਜਿਵੇਂ ਭਾਈ ਜਵਾਹਰ ਸਿੰਘ ਦੀ ਧੀ ਪਹਿਲਾਂ ਡੋਲਦੀ ਡੋਲਦੀ ਫਿਰ ਉਹਨੇ ਭਰੋਸਾ ਰੱਖਿਆ ਤੇ ਸਭਾ ਦੇ ਵਿੱਚ ਮਹਾਰਾਜ ਨੇ ਬਹਾਦਰ ਸ਼ਾਹ ਦੀ ਕਚਹਿਰੀ ਕਹਿ ਲਈਏ, ਮਹਿਲ ਕਹਿ ਲਈਏ, ਸਭਾ ਕਹਿ ਲਈਏ, ਉੱਥੇ ਉਹਦੀ ਲਾਜ ਰੱਖੀ ਆ। ਤਾਂ ਸਤਿਗੁਰੂ ਮਹਾਰਾਜ ਜੀ ਨੂੰ ਨਮਸਕਾਰ ਆ ਸਾਡੀ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਹੀ ਕਰਨ, ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਤੇ ਆਓ ਆਪਾਂ ਰਲ ਮਿਲ ਕੇ ਭਾਈ ਸਤਿਗੁਰੂ ਮਹਾਰਾਜ ਗੁਰਦੇਵ ਜੀ ਦੀ ਬਖਸ਼ੀ ਫਤਿਹ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।